ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਹਾਂਜੀ, ਅਸੀਂ ਉੱਥੋਂ ਹੋ ਆਏ ਸੀ, ਹੁਣ ਅਸੀਂ ਚੱਲੇ ਹਾਂ ਜੀ ਪਿੰਡ ਨੂੰ। ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਪਿੰਡ ਚੱਲ ਕੇ। ਇਹ ਹੈਗਾ ਜੀ ਲਾਂਡਰਾਂ। ਲਾਂਡਰਾਂ ਅਸੀਂ ਚੌਂਕ ਵਿੱਚ ਖੜੇ ਹਾਂ। ਪਹੁੰਚ ਗਏ ਅਸੀਂ ਫਤਿਹਗੜ੍ਹ ਸਾਹਿਬ।
ਗੁਰਦੁਆਰਾ ਜੋਤੀ ਸਰੂਪ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਅਸੀਂ ਮੱਥਾ ਟੇਕਾਂਗੇ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਲੰਗਰ ਛਕ ਕੇ ਅਸੀਂ ਚੱਲ ਪਏ ਹਾਂ ਜੀ ਪਿੰਡ ਨੂੰ। ਇਹ ਆ ਗਏ ਜੀ ਅਸੀਂ Sirhind ਵਾਲੀ ਨਹਿਰ ਤੇ। ਆਹ ਦੇਖੋ ਜਿਹੜਾ ਰਿਜ਼ੋਰਟ ਬਣਿਆ ਹੋਇਆ, ਬਹੁਤ ਹੀ ਪੁਰਾਣਾ ਹੈਗਾ ਇਹ। ਇਹ ਹੈਗਾ ਜੀ Sirhind ਤੇ ਗੋਬਿੰਦਗੜ੍ਹ ਦੇ ਵਿਚਾਲੇ ਭਾਖੜਾ ਨਹਿਰ, ਜਿਹਨੂੰ ਆਪਾਂ Sirhind ਨਹਿਰ ਵੀ ਕਹਿੰਦੇ ਹਾਂ, ਜੀਟੀ ਰੋਡ ਤੇ ਬਣਿਆ ਹੋਇਆ ਹੈ ਤੇ ਇੰਡੀਆ ਦਾ ਪਹਿਲਾ Floating Restaurant ਆ। ਦੇਖ ਲਓ, ਇਹ ਪਹਿਲੀ ਵਾਰ ਮੈਂ ਤੇ ਡਾਕਟਰ ਸਾਹਿਬ ਨੇ ਉੱਨੀ ਸੌ ਨੱਬੇ 'ਚ ਇੱਥੇ ਚਾਹ ਪੀਤੀ ਸੀ। ਹੁਣ ਤਾਂ ਇਹ ਬੰਦ ਹੀ ਹੋਇਆ ਪਿਆ ਏ। ਪਹਿਲਾਂ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਸੀ। ਪਾਣੀ ਵੀ ਦੇਖੋ ਨਹਿਰ ਦਾ ਕਿੰਨਾ ਸਾਫ਼ ਹੈ, ਨੀਲਾ ਪਾਣੀ ਹੈ, ਬਹੁਤ ਸਾਫ਼ ਸੁਥਰਾ ਪਾਣੀ ਹੈ ਇਹਦਾ। ਹੁਣ ਪਹੁੰਚ ਗਏ ਅਸੀਂ ਰਾੜਾ ਸਾਹਿਬ ਜੀ। ਇੱਥੋਂ ਹੁਣ ਅਸੀਂ ਮੇਰੇ ਪੇਕੇ ਪਿੰਡ ਹੋ ਕੇ ਅਸੀਂ ਫਿਰ ਜਦੀ ਵਾਪਸ ਆ ਜਾਣਾ ਏ। ਫਿਰ ਅਸੀਂ ਸਾਡੇ ਜੱਲੇ ਜਾਵਾਂਗੇ। ਇਹ ਹੈਗੇ ਜੀ ਨਹਿਰ ਰਾੜਾ ਸਾਹਿਬ ਵਾਲੀ। ਕਣਕਾਂ ਤਾਂ ਹੁਣ ਸਾਰੀਆਂ ਕੱਟੀਆਂ ਗਈਆਂ ਨੇ। ਪਿੰਡ ਆ ਗਿਆ ਜੀ ਖਟੜਾ। ਇਹ ਹੈਗਾ ਪਿੰਡ ਖਟੜਾ। ਇਸ ਤੋਂ ਬਾਅਦ ਆਉਣਾ ਹੈ ਸਾਡਾ ਪਿੰਡ ਰੁੜਕਾ।
ਕਈਆਂ ਤੋਂ ਉੱਤਰ ਹੁੰਦਾ।
ਅਸੀਂ ਜਾ ਰਹੇ ਹਾਂ ਜੀ ਮੇਰੇ ਪੇਕੇ, ਡਾਕਟਰ ਸਾਹਿਬ ਦੇ ਸਹੁਰੇ ਪਿੰਡ, ਪਰ ਅਸੀਂ ਥੋੜ੍ਹੀ ਦੇਰ ਲਈ ਜਾ ਰਹੇ ਹਾਂ। ਅਸੀਂ ਵਾਪਸ ਫਿਰ ਆਪਣੇ ਪਿੰਡ ਜੱਲੇ ਨੂੰ ਜਾਵਾਂਗੇ, ਉੱਥੇ ਨਾਈਟ ਸਟੇ ਕਰਾਂਗੇ। ਹੁਣ ਅਸੀਂ ਥੋੜ੍ਹੀ ਦੇਰ ਵਾਸਤੇ ਚੱਲੇ ਹਾਂ ਬਸ ਪਿੰਡ ਨੂੰ। ਜੱਲੇ ਹੈਗਾ ਜੀ ਅੱਜ Taniya ਦਾ ਬਰਥਡੇ, ਇਸ ਕਰਕੇ ਅਸੀਂ ਇੱਥੋਂ ਛੇਤੀ ਉਹ ਵਾਪਸ ਮੁੜ ਜਾਣਾ ਹੈ ਜੱਲੇ ਪਿੰਡ ਨੂੰ, ਤੇ ਜਾ ਕੇ ਉਹਦਾ ਬਰਥਡੇ ਥੋੜ੍ਹਾ ਜਿਹਾ ਸੈਲੀਬ੍ਰੇਟ ਕਰਾਂਗੇ।
ਬੱਬੂ ਬੈਣ।
ਤੂੜੀ ਬਣ ਰਹੀ ਹੈ ਇੱਧਰ।
ਅਸੀਂ ਜੀ ਰਾੜਾ ਸਾਹਿਬ ਤੋਂ ਲੈ ਕੇ ਆਏ ਸੀ ਗਰਮ ਗਰਮ ਜਲੇਬੀਆਂ। ਇੱਥੇ ਨਾ ਭੱਠੇ 'ਤੇ ਇੱਟਾਂ ਪੱਥ ਰਹੇ ਸੀਗੇ, ਡਾਕਟਰ ਸਾਹਿਬ ਕਹਿੰਦੇ ਚਲੋ ਬੱਚਿਆਂ ਨੂੰ ਦੇ ਦਿੰਦੇ ਹਾਂ। ਅਸੀਂ ਸਾਰੀਆਂ ਜਲੇਬੀਆਂ ਬੱਚਿਆਂ ਨੂੰ ਵੰਡ ਦਿੱਤੀਆਂ, ਬੱਚੇ ਬਹੁਤ ਖੁਸ਼ ਹੋ ਗਏ। ਲਓ ਜੀ, ਆ ਗਿਆ ਸਾਡਾ ਪਿੰਡ ਰੁੜਕਾ, ਪਿੰਡ ਦਾ ਟੋਭਾ। ਇਹ ਸਾਡੇ ਪਿੰਡ ਦੀਆਂ ਗਲੀਆਂ, ਸੜਕਾਂ ਦੇਖੋ ਕਿੰਨੀਆਂ ਵਧੀਆ। ਲਓ ਜੀ, ਪਹੁੰਚ ਗਏ ਅਸੀਂ ਪਿੰਡ ਘਰ ਆਪਣੇ, ਤੇ ਸਾਰੇ ਉੱਧਰ ਗਏ ਹੋਏ ਨੇ Taniya ਹੋਰਾਂ ਵੱਲ। ਹੁਣ ਆਪਾਂ ਚੱਲਦੇ ਹਾਂ ਜੀ Taniya ਕੇ ਘਰ ਤੇ ਆਪਾਂ ਕੱਟਾਂਗੇ ਅੱਜ Taniya ਦੇ ਬਰਥਡੇ ਦਾ ਕੇਕ। ਚਲੋ ਚੱਲਦੇ ਹਾਂ ਜੀ ਆਪਾਂ Taniya ਕੇ ਘਰ।
ਇਕੱਠੇ ਡਿਪਲੋਮਾ ਕੀਤਾ ਦੋਨਾਂ ਨੇ। ਮੈਂ ਕਿਹਾ ਅੱਛਾ ਜੀ ਠੀਕ।
ਇਕੱਠੇ ਤਾਂ ਨਹੀਂ ਕਰਿਆ?
ਇਕੱਠੇ ਗਿਆ ਉਹਨਾਂ ਨੇ।
ਡਿਪਲੋਮਾ ਤਾਂ ਨਹੀਂ ਕਰਨ ਵਾਲਾ?
ਨਾਂ ਨੂੰ ਨਹੀਂ ਲਿਖਾਇਆ ਹੈਗਾ, ਏਦਾਂ ਹੀ ਚੱਕ ਲਿਆਂਦਾ।
ਟਾਈਮ ਸਾਲਾ ਉੱਤੇ ਵੀ ਮਾੜਾ ਇੰਨਾ ਆਇਆ।
ਤੇ ਉਹ ਨਾ ਹੈਗਾ।
ਹਾਂ, ਸਾਰੇ ਆਉਂਦੇ।
ਐਕਸ ਕੈਨੇਡੀਅਨ, ਐਕਸ ਕੈਨੇਡੀਅਨ।
ਆਹ ਗਲਤ ਆ।
ਕਾਕੀ, ਉਹ ਵੀ ਪਿੰਟੂ ਹੁਣੀ ਵੀ ਚਲੇ ਗਏ ਨੇ।
ਚਲੇ ਗਏ?
ਹਾਂ, ਉਹ ਮੈਨੂੰ ਲੱਗਦਾ ਪਰਸੋਂ ਚੌਥੇ ਗਏ ਨੇ, ਹਨਾ?
ਆਪਦੇ ਮਨ ਚ ਮੰਗ ਲੈ, ਜਿਵੇਂ ਮਰਜ਼ੀ ਮੰਗ ਲੈ।
ਮੈਂ ਵਿਸ਼ ਤਾਂ ਹੀ ਮੰਗੂ, ਰੱਬ ਮੈਨੂੰ ਮੋਟੀ ਕਰ ਦੇ। ਮੈਂ ਵੀ ਇਹੀ ਕਿਹਾ।
ਇਹ ਬਹੁਤ ਅੱਗੇ ਹੋਣਾ ਓਬੈਸਿਟੀ ਦੇ ਆਪਰੇਸ਼ਨ
ਮੈਂ ਕਿਹਾ ਮੇਰੇ ਵੱਲੋਂ ਤਾਂ ਇਹੀ ਆ ਕਿ ਰੱਬ ਮੈਨੂੰ ਅਗਲੇ ਸਾਲ ਤੱਕ ਮੋਟੀ ਕਰ ਦੇਵੇ, ਜਿਹੜੇ ਮੈਂ ਤਾਨਿਆਂ ਤੋਂ ਬਚ ਸਕਾਂ ਵੀ ਇਹ ਬਹੁਤ ਪਤਲੀ ਆ।
ਚੱਲ ਮਾਰੋ।
ਖਾ ਪੀ ਲਿਆ ਕੁਝ, ਕਰ ਕੁਝ।
ਚੱਲ ਬਈ ਚੱਲ।
ਚਲੋ ਮਾਰੋ।
ਆ ਜਾ, ਆ ਜਾ।
ਆ ਜਾਓ ਜੀ ਮੰਮਾ।
ਪਹਿਲਾਂ ਕੱਟ।
ਅਸੀਂ ਅਸੀਂ ਤਾਂ ਬਈ ਵਿਸ਼ ਕਰਾਂਗੇ।
Happy
Birthday to you.
Happy birthday to you.
ਇੱਕ ਮਿੰਟ।
ਕੀ ਹੋ ਗਿਆ?
ਹੈ ਬਈ, ਅਸੀਂ ਤਾਂ ਮੈਂ ਕਿ ਇਹੀ ਵਿਸ਼ ਕਰਾਂਗੇ ਭਾਈ ਪਰਮਾਤਮਾ ਤੈਨੂੰ ਲੰਬੀ ਉਮਰ ਦੇਵੇ।
ਤੇਰਾ ਵਿਆਹ ਕਰ ਦੇ, ਵਿਆਹ ਸਾਲ ਦੇ।
ਨਹੀਂ ਨਹੀਂ
ਇਹ ਉਮਰ ਇਹ ਨਹੀਂ ਵੈਸੇ ਵਧੀਆ।
ਨਹੀਂ, ਤੇਰਾ ਆਪਣਾ ਕਲੀਨਿਕ ਹੋਵੇ ਬਈ ਹੁਣ ਛੇਤੀ ਤੋਂ ਛੇਤੀ।
ਹਾਂ, ਇਹ ਕਹੋ।
ਕਲੀਨਿਕ ਤਾਂ ਆਪਦਾ ਖੋਲ।
ਵੀ ਹੁਣ ਤੂੰ ਅਕਲ ਜਾੜਾ ਕੱਢੇ।
ਹਾਂ, ਆਪਣਾ।
ਛੱਡਿਓ ਕਹੇ ਚ।
ਬਸ ਕਰ।
Thank you.
ਪਰਮਾਤਮਾ ਰਾਜੀ ਰੱਖੇ।
ਉਹ ਚਮਚ ਲੈ ਕੇ ਆ ਰਹੀ ਆ।
ਚੱਲ ਕੋਈ ਨਹੀਂ।
ਫੜਾ ਦੋ। Thank you.
ਲੈ ਤੂੰ ਜਾ।
ਪਾਪਾ ਨੀਚੇ ਸਿੱਟੇ ਤਾਂ ਹੋਣਗੇ। ਮੰਮੀ ਨੂੰ ਫੜਾ।
ਲੈ, ਪੂਰਾ ਹੀ ਪੂਰਾ।
ਜੁਗਨੂ ਕਹਿੰਦਾ ਮੈਂ ਵੀ ਮੈਨੂੰ ਕੋਈ ਬੁਲਾਉਂਦਾ ਹੀ ਨਹੀਂ ਹੈਗਾ।
ਤੂੰ ਪਾਪਾ
ਪਾਪਾ ਕੋਲ ਪਹਿਲਾਂ ਹੀ ਸਿਫਾਰਿਸ਼ ਆ ਜਾਂਦੀਆਂ, ਸਵੇਰੇ ਉੱਠਦੀ ਵੀ ਨਹੀਂ ਮੈਂ।
ਸਿਫਾਰਸ਼ਾਂ ਨਾਲੇ ਬਹੁਤ ਆਉਂਦੀਆਂ ਨੇ। ਮੈਂ ਤਾਂ ਫਿਰ ਕਰਦਾ ਹੀ ਨਹੀਂ, ਤੇ ਕੰਮ ਬਹੁਤ ਹੁੰਦਾ। ਬਹੁਤ ਸਿਫਾਰਸ਼ਾਂ ਆਉਣ ਲੱਗ ਗਈਆਂ। ਯਾਰ ਕਹੀਂ ਉਹਨੂੰ ਉਹ ਬੰਦੇ ਜ਼ਿਆਦਾ ਹੁੰਦੇ ਨੇ ਥੋੜੇ ਜਿਹੇ।
ਚੱਲ ਤੁਸੀਂ ਖਿਲਾਓ।
ਯਾਰ ਆਹ ਵੀ ਸਵਾਦ ਆ ਇਹ।
ਦੇਖੀ, ਮੈਨੂੰ ਬ੍ਰੈਡ ਜਿਹਾ ਖਿਲਾ ਦਿਓ ਸਾਰਿਆਂ ਦੀ।
ਆਹ ਬਹੁਤ
ਮੈਂ ਕਿਹਾ ਸਾਰੇ ਥੱਲੇ ਨਿੱਕਾ ਨਿੱਕਾ ਖਿਲਾਈ ਜਾਂਦੇ। ਬ੍ਰੈਡ ਜਿਹਾ ਖਿਲਾ ਦਿਓ ਮੈਨੂੰ।
ਹੈ ਨਹੀਂ ਬ੍ਰੈਡ, ਪਲੇਟ ਨਹੀਂ ਲੈ ਕੇ ਆਂਦੀ ਹੈਗੀ।
ਪਲੇਟਾਂ ਤੋਂ ਲੈ ਲਓ।
ਹਾਂ।
ਆਪਾਂ ਹੀ
ਤੁਸੀਂ ਹੱਥ ਨਾਲ ਖਿਲਾਓਗੇ?
Thank you. Bread ਤਾਂ ਇਹਦੇ ਵਿੱਚ ਹੈ ਹੀ ਨਹੀਂਗਾ, ਮੈਂ ਤਾਂ ਬ੍ਰੈਡ ਜੇ ਸਮਝ ਕੇ ਲਈ ਸੀ ਮੈਂ।
ਮੈਂ ਚਾਚੂ ਗਲਤ ਕੰਮ ਕਰਨਾ।
ਉਹ ਤੇਰੀ ਆਏ। ਮੂੰਹ ਦਿਖਾਈ, ਮੂੰਹ ਦਿਖਾਈ।
ਹਾਂ, ਮੈਨੂੰ ਪਹਿਲਾਂ ਪਤਾ ਸੀ ਚਾਚੂ ਏਦਾਂ ਹੀ ਕਰਨਗੇ। ਚਾਚੂ ਦਾੜੀ ਲੱਗ ਗਿਆ।
ਉਹਨੂੰ ਵੀ ਤੇਰਾ ਨੈਪਕਿਨ ਸਾਫ਼ ਕਰ ਲਵੇ।
ਕਿਉਂ ਕਰ ਲੈ?
ਕਰ ਦੋ ਨਾ।
ਮੂੰਹ ਕਿੱਡਾ ਅੜਦੀ ਆ।
ਕਿੱਦਾਂ ਹੈਗਾ?
ਕੇਕ ਖਾਣ ਨੂੰ।
ਲੱਗ
ਔਰ ਇੱਥੇ ਕਿਵੇਂ ਦਾ, ਉਹਨੂੰ ਵੀ ਪਾ ਦੋ ਪਰਾ। ਚਲੋ, ਉਹ ਦੰਦ ਕੱਢਦਾ ਬੈਠਾ।
ਔਰ ਤੇਰਾ ਸਤਾਈ ਮਾ ਲੱਗ ਗਿਆ।
ਸਤਾਈ, ਫੇਰ ਕੀ ਹੋਇਆ?
ਸਾਨੂੰ ਸਿਰਦਰਦੀ ਆ।
ਛੱਬੀ ਸਾਲ ਦੀ ਹੋ ਗਈ, ਹੁਣ ਸਤਾਈ ਵਿੱਚ ਤਾਂ ਵਿਆਹ ਹੋਣਾ ਚਾਹੀਦਾ, ਸਹੀ ਗੱਲ ਹੈ।
ਮੈਂ ਆਸ਼ੀਰਵਾਦ ਮਾੜਾ ਥੋੜਾ ਦਿੱਤਾ। ਮੈਂ ਮੈਂ ਆਸ਼ੀਰਵਾਦ ਮਾੜਾ ਥੋੜਾ ਦਿੱਤਾ।
ਆਹ ਦੇਖੀ।
ਜਾਂ ਫਿਰ ਮੈਂ ਲੈ ਆਵਾਂ।
ਇਹਦਾ ਆਪ ਹੀ ਖਾਂਦਾ।
ਨਹੀਂ, ਕੀ ਹੁਣ ਤੁਸੀਂ
ਚਲੋ ਭਾਈ।